ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। 18 ਦਿਨ ਪਹਿਲਾਂ ਨਵਵਿਆਹੀ ਲੜਕੀ ਦੇ ਘਰਦਿਆਂ ਨੂੰ ਇੱਕ ਅਜਿਹੀ ਖਬਰ ਮਿਲਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਹੱਥ ਪੈਰ ਸੁੰਨ ਹੋ ਜਾਂਦੇ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਸਹੁਰੇ ਪਰਿਵਾਰ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। ਪੇਕੇ ਪਰਿਵਾਰ ਨੂੰ ਇਸ ਬਾਬਤ ਫੋਨ ਆਉਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਨਾਲ ਹੀ ਘਬਰਾ ਜਾਂਦੇ ਨੇ। ਉਹ ਲੜਕੀ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਹਜੇ ਵਿਆਹ ਨੂੰ ਸਿਰਫ 18 ਦਿਨ ਹੀ ਹੋਏ ਸੀ, ਹੱਥਾਂ ਉੱਤੇ ਉਸੇ ਤਰ੍ਹਾਂ ਮਹਿੰਦੀ ਰਚੀ ਹੋਈ ਸੀ, ਪਰ 18 ਦਿਨਾਂ ਬਾਅਦ ਹੀ ਇਸ ਨਵ ਵਿਆਹੀ ਲੜਕੀ ਦੇ ਨਾਲ ਅਜਿਹਾ ਕੁਝ ਹੋ ਜਾਂਦਾ ਹੈ ਕਿ ਉਸ ਤੋਂ ਬਾਅਦ ਪੇਕੇ ਪਰਿਵਾਰ ਦੇ ਪੱਲੇ ਸਿਰਫ ਰੋਣਾ ਦਾ ਰੋਣਾ ਹੀ ਰਹਿ ਜਾਂਦਾ ਹੈ। ਦਰਅਸਲ ਪੇਕੇ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਲੜਕੀ ਰੀਟਾ ਦਾ 18 ਦਿਨ ਪਹਿਲਾਂ ਹਰਿਆਣਾ ਦੇ ਇੱਕ ਨੌਜਵਾਨ ਦੇ ਨਾਲ ਵਿਆਹ ਰਚਿਆ ਜਾਂਦਾ ਹੈ, ਸਭ ਕੁਝ ਠੀਕ ਹੁੰਦਾ ਹੈ, ਤਾਂ ਬੀਤੇ ਦਿਨ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਧੀ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਹੈ। ਤਾਂ ਜਦੋਂ ਭਰਾ ਭੱਜਿਆ ਭੱਜਿਆ ਆਪਣੇ ਭੈਣ ਦੇ ਘਰ ਦੇ ਵਿੱਚ ਜਾਂਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਭਰਾ ਵੀ ਦੇਖ ਕੇ ਸੁੰਨ ਹੋ ਜਾਂਦਾ ਹੈ ਕਿ ਉਸਦੀ ਭੈਣ ਦੇ ਨਾਲ ਕੀ ਹੋ ਗਿਆ। ਹਾਲਾਂਕਿ ਉਸ ਨੂੰ ਹਸਪਤਾਲ ਵੀ ਦਾਖਲ ਕਰਵਾਇਆ ਜਾਂਦਾ ਹੈ, ਪਰ ਉਸ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਤਾਂ ਹੁਣ ਇਸ ਪੇਕੇ ਪਰਿਵਾਰ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਨਾ ਤਾਂ ਸਹੁਰੇ ਪਰਿਵਾਰ ਦਾ ਕੋਈ ਸ਼ਖਸ ਹਸਪਤਾਲ ਦੇ ਵਿੱਚ ਪਹੁੰਚਿਆ ਅਤੇ ਜੇ ਉਹਨਾਂ ਨੂੰ ਉਹਨਾਂ ਦੀ ਭੈਣ ਦੀ ਜ਼ਿਆਦਾ ਤਬੀਅਤ ਖਰਾਬ ਲੱਗ ਰਹੀ ਸੀ ਤਾਂ ਉਸ ਨੂੰ ਮੌਕੇ ਉੱਤੇ ਹੀ ਹਸਪਤਾਲ ਪਹੁੰਚਾਇਆ ਜਾਂਦਾ, ਪਰ ਅਜਿਹੀ ਕੋਈ ਵੀ ਕਾਰਵਾਈ ਜਿਹੜੀ ਨੇ ਉਹਨਾਂ ਵੱਲੋਂ ਨਹੀਂ ਕੀਤੀ ਗਈ। ਇਹ ਇਲਜ਼ਾਮ ਜਿਹੜੇ ਨੇ ਪੇਕੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਉੱਤੇ ਲਗਾਏ ਜਾ ਰਹੇ ਨੇ ਤੇ ਵੀ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਹੀ ਉਹਨਾਂ ਦੀ ਧੀ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਇਹ ਹਲੇ ਜਾਂਚ ਦਾ ਵਿਸ਼ਾ ਹੈ, ਪਰ ਪ੍ਰਸ਼ਾਸਨ ਵੀ ਇਸ ਮਾਮਲੇ ਦੇ ਵਿੱਚ ਜੁਟਿਆ ਹੋਇਆ ਹੈ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੀਟਾ, ਇਹ ਦੱਸਿਆ ਜਾ ਰਿਹਾ ਕਿ ASI police ਅਧਿਕਾਰੀ ਦੀ ਜਿਹੜੀ ਹੈ ਬੇਟੀ ਸੀ, ਰਾਜ਼ੀ ਖੁਸ਼ੀ ਸਭ ਕੁਝ ਹੋ ਗਿਆ ਸੀ ਤੇ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਵੱਲੋਂ ਦਹੇਜ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਦੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੋਵੇਗਾ ਤੇ ਅਖੀਰ ਦੇ ਵਿੱਚ ਸਾਨੂੰ ਖਬਰ ਮਿਲਦੀ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰਕ ਮੈਂਬਰ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਨਾਲ ਹੀ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਹੈ, ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈ ਅਬੋਹਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ 18 ਦਿਨ ਪਹਿਲਾਂ ਨਵਵਿਆਹੀ ਰੀਟਾ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਹੁਣ ਪੇਕਾ ਪਰਿਵਾਰ ਜਿਹੜਾ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਤਾਂ ਪ੍ਰਸ਼ਾਸਨ ਵੀ ਇਸ ਮਾਮਲੇ ਦੇ ਵਿੱਚ ਤੇਜ਼ੀ ਦਿਖਾ ਰਿਹਾ ਹੈ ਤੇ ਮਾਮਲੇ ਦੀ ਜਾਂਚ ਉਹਨਾਂ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਨੇ ਅਤੇ ਅਗਲੀ ਕਾਰਵਾਈ ਕੀ ਹੋਵੇਗੀ ਉਹ ਦੇਖਣਾ ਹੋਵੇਗਾ। ਫਿਲਹਾਲ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੀੜਤ ਪਰਿਵਾਰ ਅਤੇ ਪੁਲਿਸ ਪ੍ਰਸ਼ਾਸਨ, ਉਹ ਸੁਣਦੇ ਹਾਂ।
ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਜੀ।
ਤੁਹਾਡੀ ਸਿਸਟਰ ਦਾ ਕੀ ਨਾਮ ਹੈ ਜੀ?
ਮੇਰੇ ਸਿਸਟਰ ਦਾ ਨਾਂ ਸੀ ਰੀਟਾ।
ਸਰ, ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਸਿਸਟਰ ਨਾਲ?
ਕੱਲ ਕਰੀਬ 9:30 ਦੇ ਕਰੀਬ ਮੇਰੇ ਪਾਪਾ ਨੂੰ ਕਾਲ ਆਈ ਹੈ ਵੀ ਤੁਹਾਡੀ ਕੁੜੀ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ।
ਠੀਕ ਹੈ।
ਸੋ ਪਾਪਾ ਮੇਰੇ ਪੰਜਾਬ ਪੁਲਿਸ 'ਚ ਜੋਬ ਕਰਦੇ ਸਿਟੀ 1 'ਚ ਤੇ ਉਹਨਾਂ ਦੀ ਨਾਈਟ ਸੀ ਤੇ ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਚਲਾ ਜਾ, ਤੇ ਮੈਂ ਉੱਥੇ ਗਿਆ।
ਠੀਕ ਹੈ। ਅੱਛਾ।
ਰਾਤ ਕਰੀਬ 11 ਵਜੇ ਮੈਂ ਉੱਥੇ ਪਹੁੰਚਾ ਤੇ ਉੱਥੇ ਪਹੁੰਚਣ ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ ਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੈ।
ਹੂੰ।
ਮੈਂ ਜਾ ਕੇ ਜਦੋਂ ਚੈੱਕ ਕੀਤਾ ਤੇ ਮੇਰੀ ਭੈਣ ਉਹਦੇ ਸਾਹ ਨਹੀਂ ਸੀ, ਉਹਦੇ ਅੰਦਰ ਉਹ ਖਤਮ ਹੋ ਚੁੱਕੀ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੇਰੀ ਭੈਣ ਦੀ ਸੱਸ ਨੇ ਤੇ ਉਹਦੇ ਘਰ ਵਾਲੇ ਨੇ ਤੇ ਉਹਦੀ ਨਨਾਣ ਨੇ, ਇਹਨਾਂ ਤਿੰਨਾਂ ਨੇ ਮੇਰੀ ਭੈਣ ਨੂੰ ਰਲ ਕੇ ਮਾਰਿਆ ਤੇ ਮੈਂ ਕਾਨੂੰਨ ਤੋਂ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਹਾਲੇ 18 ਦਿਨ ਮੇਰੀ ਭੈਣ ਦੇ ਵਿਆਹ ਨੂੰ ਹੋਏ ਸੀ ਸਿਰਫ, ਉਹਦੇ ਹੱਥਾਂ 'ਚੋਂ ਮਹਿੰਦੀ ਵੀ ਨਹੀਂ ਲੱਥੀ ਸੀ। ਸੋ ਇਹੀ ਹੈ ਵੀ ਮੇਰੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ।
ਦਹੇਜ ਦੇ ਲੋਭੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਆਪ ਪੁਲਿਸ ਤੇ ਤੁਹਾਡੇ ਫਾਦਰ ਸਾਹਿਬ ਇਨਸਾਫ ਦਵਾਉਂਦੇ ਆਏ ਨੇ, ਅੱਜ ਤੁਹਾਡੇ ਕੋਲੇ ਕਾਰ ਦੀ ਡਿਮਾਂਡ ਕਦੋਂ ਤੋਂ ਕਰ ਰਹੀ ਸੀ ਕੁੜੀ 18 ਦਿਨਾਂ 'ਚ?
ਉਹ ਲਗਭਗ ਜਦੋਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਕਰੀਬ 10 ਕੁ ਦਿਨ ਪਹਿਲਾਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ ਤੇ ਉਹਨੇ ਉਦੋਂ ਕਿਹਾ ਸੀ ਮੈਨੂੰ, ਕਿਉਂ ਮੇਰੇ ਨਾਲ ਗੱਲਾਂ ਸ਼ੇਅਰ ਕਰ ਲੈਂਦੀ ਸੀ, ਮੇਰੇ ਜ਼ਿਆਦਾ ਕਲੋਜ਼ ਸੀ ਉਹ। ਉਹਨੇ ਮੈਨੂੰ ਦੱਸਿਆ ਵੀ ਐਵੇਂ ਕਰਕੇ ਕਾਰ ਦਾ ਕਹਿੰਦੇ ਮੈਨੂੰ, ਦੋ ਤਿੰਨ ਵਾਰੀ ਮੈਨੂੰ ਦੱਸਿਆ, ਬਟ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਨਹੀਂ ਕਰਨਗੇ ਨਹੀਂ ਕਰਨਗੇ, ਬਟ ਇੱਕ ਕਾਰ ਨਾ ਦੇਣ ਕਰਕੇ ਅੱਜ ਮੇਰੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਸ ਚੀਜ਼ ਦਾ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਦੁੱਖ ਹੈ, ਕਿਉਂਕਿ ਹਾਲੇ ਨਾ ਹੱਥਾਂ ਤੋਂ ਮਹਿੰਦੀ ਲੱਥੀ, 18 ਦਿਨ ਵਿਆਹ ਨੂੰ ਹੋਏ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਸਰਕਾਰ ਨੂੰ ਵੀ ਜਿਨ੍ਹਾਂ ਨੇ ਮੇਰੀ ਭੈਣ ਨੂੰ ਮਾਰਿਆ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਕੀ ਗੱਲ ਹੋਈ ਲਾਲਚੰਦ ਜੀ, ਅੱਜ 18 ਦਿਨ ਬੇਟੀ ਦੀ ਸ਼ਾਦੀ ਨੂੰ ਹੋਏ ਸੀ ਤੇ ਅੱਜ ਬੇਟੀ ਦਾ ਜਿਹੜਾ ਕੀ ਚਿਹਰਾ ਵੇਖਣ ਨੂੰ ਨਸੀਬ ਨਹੀਂ ਹੋਇਆ?
ਕੀ ਕਰੀਏ ਹੁਣ ਇਹਨੇ? ਮੇਰੀ ਬੇਟੀ ਦੀ ਵੀ 18/5 ਹੁਣ 18, ਪਿਛਲੇ ਮਹੀਨੇ 18 ਤਰੀਕ ਦੀ ਸ਼ਾਦੀ ਹੋਈ ਸੀਗੀ। ਪਹਿਲੀ ਵਾਰੀ ਗਈ, ਦੂਜੀ ਵਾਰੀ ਗਈ ਹੈ ਅਤੇ ਰਾਤ ਮੈਨੂੰ ਫੋਨ ਆਇਆ ਮੇਰੇ ਕੁੜਮ ਦਾ ਵੀ ਤੁਹਾਡੀ ਬੇਟੀ ਜਿਹੜੀ ਹੈ ਨਾ ਮੂੰਹ 'ਚੋਂ ਝੱਗ ਆ ਰਹੀ ਹੈ। ਅਤੇ ਮੈਂ ਡਿਊਟੀ 'ਤੇ ਸੀਗਾ PCR 'ਤੇ ਅਬੋਹਰ ਸਿਟੀ 1। ਅਤੇ ਫਿਰ ਮੇਰਾ ਬੇਟਾ ਗਿਆ, ਜਦੋਂ ਮੇਰੀ ਬੇਟੀ ਮਤਲਬ ਵੀ ਹੋਸ਼ 'ਚ ਨਹੀਂ ਸੀਗੀ ਇੰਨੀ।
ਤੇ ਕਿਵੇਂ ਕਿਸ ਸਹੁਰਾ ਪਰਿਵਾਰ ਉੱਥੇ ਮੌਜੂਦ ਸੀਗਾ ਜਦੋਂ?
ਹਾਂ।
ਤੇ ਹੁਣ ਇਸ ਟਾਈਮ ਤੁਸੀਂ ਉਹਨਾਂ ਦਾ ਪਤਾ ਕੀਤਾ ਕਿੱਥੇ ਨੇ ਕੋਈ?
ਨਹੀਂ, ਹੁਣ ਨਹੀਂ, ਉਹ ਆਏ ਨਹੀਂ ਗੇ।
ਆਏ ਵੀ ਨਹੀਂ ਕੋਈ? ਕੀ ਮੰਨਦੇ ਜੇ ਤੁਸੀਂ, ਬੇਟੀ ਦੀ ਮੌਤ ਕਿਵੇਂ ਹੋਈ ਹੈ?
ਕੋਈ ਨਹੀਂ ਆਇਆ। ਜ਼ਹਿਰੀਲੀ ਚੀਜ਼ ਲੱਗੀ ਹੈ ਕੋਈ, ਮੂੰਹ 'ਚ ਝੱਗ ਆ ਰਹੀ ਸੀਗੀ।
ਸਰ, ਬੇਟੀ ਦਾ ਕੀ ਨਾਮ ਹੈ ਤੇ ਤੁਸੀਂ ਕਿੱਥੇ ਤੈਨਾਤ ਹੋ?
ਮੇਰੀ ਬੇਟੀ ਦੇ ਨਾਂ ਰੀਟਾ ਹੈਗਾ।
ਕਿੱਥੇ ਵਿਆਹੀ ਸੀ ਤੁਸੀਂ ਜੀ?
ਅੱਛਾ, ਪਤੀ ਦਾ ਕੀ ਨਾਮ ਹੈ? ਪਤੀ ਕਿੱਥੇ ਵਿਆਹੀ, ਕਿੱਥੇ ਸੀ ਜੀ?
ਮਨੋਜ ਕੁਮਾਰ। ਕਾਲਾਂ ਵਾਲੀ ਮੰਡੀ ਹੈ ਜੀ, ਰਾਣੀ 'ਚ।
ਇਹ ਤੁਹਾਨੂੰ ਕੀ ਲੱਗਦਾ ਜੀ, ਕਿਸ ਤਰ੍ਹਾਂ ਹੋਇਆ ਹੈ? ਕੀ ਮੰਗਦੇ ਸੀ ਉਹ? ਕੁਝ ਮੰਗਦੇ ਸੀ, ਡਿਮਾਂਡ ਸੀ ਉਹਨਾਂ ਦੀ ਕੁਝ? ਕੀ ਕੀਤਾ?
ਮੇਰੀ ਬੇਟੀ ਇਹਨੇ ਮੇਰੇ ਬੇਟੇ ਨੂੰ ਕਹਿ ਰਹੀ ਸੀਗੀ ਇਹ ਨਹੀਂ।
ਕੀ ਕਹਿ ਗਏ ਸੀ?
ਮੈਂ ਤਾਂ ਇਹਨੂੰ ਸੰਗਤੀ ਨੂੰ ਕਿਹਾ ਨਹੀਂ ਵੀ ਘਰ ਬਸ ਜੇ।
ਹੂੰ ਹੂੰ ਹੂੰ। ਕੀ ਕੀ ਕਿਹਾ ਸੀ?
ਤੇ ਮੇਰੇ ਬੇਟੇ ਨੇ ਕਿਹਾ ਸੀਗਾ ਇਹਨੂੰ ਵੀ ਹੋਰ ਦਾਜ ਦੀ ਮੰਗ ਕਰ ਰਹੀ ਸੀ ਕਿ ਇਹਨੇ ਕਾਰ
ਦਾਜ ਕੀ ਮੰਗਦੇ ਕੀ ਸੀ ਦਾਜ ਦੇ ਵਿੱਚ ਜੀ?
ਕਾਰ ਦਾ ਕਹਿੰਦੀ ਸੀ ਇਹ ਮੇਰੀ ਬੇਟੀ।
ਅੱਛਾ, ਤੁਸੀਂ ਵਿਆਹ ਕਿਸ ਤਰ੍ਹਾਂ ਦਾ ਕੀਤਾ ਸੀ ਉਹਨਾਂ ਨੇ ਮਤਲਬ?
ਸੋਹਣਾ ਰੀਤੀ ਰਿਵਾਜ ਨਾਲ ਵਧੀਆ ਕਰਦਾ।
ਅੱਛਾ, ਕੀ ਕਹੋਗੇ ਇਨ ਲਾਲਚੀ ਸਹੁਰਿਆਂ ਨੂੰ ਵੀ ਤੁਹਾਡੀ ਬੇਟੀ ਦੀ ਮਤਲਬ ਇਹਨਾਂ ਨੇ ਇਸ ਤਰ੍ਹਾਂ ਦੀ ਦੁਰਦਸ਼ਾ ਕੀਤੀ ਹੈ?
ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨੀ।
ਤੁਸੀਂ ਆਪ ਵੀ ਪੁਲਿਸ ਮਹਿਕਮੇ 'ਚ ਐਸਆਈ ਹੋ, ਕੀ ਮੰਗ ਕਰੋਗੇ ਪੰਜਾਬ ਸਰਕਾਰ ਪੁਲਿਸ ਤੋਂ ਜੀ?
ਇਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨੀ।
ਠੀਕ।
ਕੀ ਗੱਲ ਹੋਈ ਸੀ ਇਹ ਲੜਕੀ ਦੇ ਕੀ ਲੱਗਦੇ ਹੋ ਤੁਸੀਂ, ਕੀ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੋ ਜੀ?
मैं जी लड़की के रिश्ते में मासा जी लगता हूँ, पक्का सारना गांव से हूँ मैं। तो हमारे पास कॉल आई थी रात को 1-1:30 बजे भी रीटा के साथ ये घटना हो गई। तो रीटा को उसके भाई और लेने गए हैं, तो उसके मतलब वो मृत हालत में ही थी भी, कोई उसके अंदर वो नहीं था अभी अपने उसको लेके हॉस्पिटल पहुंचाएं या करें तो वो बच जाए। तो जी ये तो बहुत दुखद घटना है भी। आज मैं मेरे मीडिया भाइयों से निवेदन करता हूँ भी इस चीज़ को एसएसपी एसपी महोदय तक पहुँचाएँ, ताकि भी आने वाली कोई भी बेटी है, अपने घर की बहू बेटियाँ हैं, वो इस चीज़ से परेशान ना हो। ये जी दहेज का मामला है जी, दहेज के करके उसको उन्होंने टॉर्चर किया है, टॉर्चर करके उसको भी ये आज जो हालात है वो बना दिए उन्होंने। तो वो पूरे के पूरे दोषी हैं इस चीज़ में। अगर वो दोषी नहीं होते तो वो यहाँ भी आते, वो यहाँ भी मौजूद नहीं है। तो वो वहाँ से ऐन मौके वारदात पे वो चले गए, तो और उन्होंने आगे कोई सहयोग दिया नहीं। तो निवेदन हमारा यही है भी जिला प्रशासन से भी हमारा जो मामला है वो फास्ट ट्रैक पे चलाया जाए, ताकि भी कल को कोई और भी कोई बच्ची है, बेटियां हैं, बहुएं हैं, उनको कल को ये समस्या ना देखनी पड़े।
ਠੀਕ। ਠੀਕ।
इसी के साथ जी मैं बहुत बहुत मीडिया भाइयों का धन्यवाद। बस जी।
ਠੀਕ।
ਪੁਲਿਸ ਵਾਲੇ ਦੀ ਬੇਟੀ ਦੀ ਮੌਤ ਹੋਈ ਹੈ, ਕੀ ਮਾਮਲੇ ਦੀ ਜਾਂਚ ਕਰ ਰਹੀ ਹੈ ਪੁਲਿਸ?
ਉਹਨਾਂ ਦੀ ਸ਼ਾਦੀ ਹੋਈ ਸੀ 18/4/25 ਨੂੰ।
ਹਾਂਜੀ।
ਲੜਕੀ ਦੀ ਕਾਲੇ ਵਾਲੀ ਮੰਡੀ ਸ਼ਾਦੀ ਹੋਈ ਸੀਗੀ ਤੇ ਉੱਥੇ ਆਪਦੇ ਸਹੁਰੇ ਘਰ ਹੀ ਸੀ ਲੜਕੀ। ਉੱਥੇ ਉਹਦੀ ਕੱਲ ਡੈਥ ਹੋ ਗਈ ਤੇ ਉਸ ਦਾ ਬ੍ਰਦਰ ਤੇ ਉਹਦਾ ਪਿਤਾ ਉਹਦੀ ਡੈੱਡ ਬੋਡੀ ਲਿਆਏ ਆ ਜੀ, ਉਹ ਮੋਚਰੀ 'ਚ ਰਖਾਤੀ ਹੈ ਜੀ। ਤੇ ਕੁੜੀ ਦੇ ਭਰਾ ਚਰਨਜੀਤ ਦਾ ਬਿਆਨ ਹਾਸਲ ਕਰਿਆ ਜਾਂਦੇ ਆ, ਉਹਦੇ ਆਧਾਰ ਤੇ ਜੋ ਜੁਰਮ ਹੋਊਗਾ ਕਾਰਵਾਈ ਕਰਾਂਗੇ।